ਅੱਛਾ, ਵੀਡੀਓ ਹੈ ਇਹ, ਤਗੜੇ ਫੋਨ 'ਚ ਬਣਾਉਣ ਲੱਗ ਰਹੇ ਨੇ।
ਹਾਂ ਭੈਣੇ, ਕੀ ਹਾਲ ਹੈ? ਅਸੀਂ ਅੱਜ ਪੇਕੇ ਆਏ ਹੋਏ ਆ, ਨਜ਼ਾਰੇ, ਪੂਰੇ ਨਜ਼ਾਰੇ ਨੇ, ਕੋਈ ਫਿਕਰ ਨਹੀਂ, ਨਾ ਰੋਟੀ ਦਾ ਨਾ ਪਾਣੀ ਦਾ ਨਾ ਕੋਈ ਕੰਮ ਧੰਦਾ, ਵਿਹਲੇ ਬਹਿ ਕੇ ਖਾਂਦੇ ਆ, ਪੂਰੇ ਨਜ਼ਾਰੇ ਲੈ ਰਹੇ ਆ ਅਸੀਂ ਪੇਕਿਆਂ ਦੇ ਘਰੇ।
ਤੂੰ ਸਾਰਿਆਂ ਦੀ ਸੇਵਾ ਕਰਾਈ ਜਾਂਦਾ।
ਆਹ ਮੇਰੀ ਭੈਣ ਹੈ ਵੱਡੀ।
ਸੱਚੀ ਗੱਲ ਹੈ, ਪੇਕਿਆਂ ਵਰਗੀਆਂ ਮੌਜਾਂ ਨਹੀਂ ਕਿਤੇ ਵੀ ਹੈਗੀਆਂ ਜੀ।
ਪੇਕੇ ਘਰੇ ਆਉਂਦੇ ਹੀ ਬਚਪਨ ਯਾਦ ਆ ਜਾਂਦਾ ਨਾ।
ਆ ਦੇਖੋ, ਇੱਕ ਆ ਗਈ ਮੇਰੀ ਭੈਣ ਹੋਰ ਆ, ਮੇਰੀ ਲਾਡੋ ਭੈਣ ਇੱਕ ਹੋਰ ਆ ਗਈ।
ਅੱਜ ਭਾਬੀ ਦੇ ਘਰ ਆਏ ਹੋਏ ਆ, ਆਪਣੇ ਭਰਾ ਦੇ ਘਰ ਆਏ ਹੋਏ ਆ, ਵੱਡੇ ਭਰਾ ਦੇ। ਕਦੀ ਉੱਧਰ ਜਾਂਦੇ ਆ, ਕਦੀ ਇੱਧਰ ਆ ਜਾਂਦੇ ਆ। ਤੇ ਭਤੀਜੇ ਦੀ ਪੰਜੀਰੀ ਆਈ ਸੀ, ਸਾਰੇ ਇਕੱਠੇ ਹੋਏ ਹੋਏ ਆ, ਬੜਾ ਮਜ਼ਾ ਆਇਆ ਸਾਰੀਆਂ ਭੈਣਾਂ ਨੂੰ। ਆ ਸਾਡੀ ਛੋਟੀ ਭੈਣ।
ਹਾਂਜੀ, ਭਤੀਜੇ ਦਾ ਜਨਮ ਹੋਇਆ ਸੀ, 18 ਸਾਲਾਂ ਬਾਅਦ ਸਾਡਾ ਭਤੀਜਾ ਹੋਇਆਗਾ, ਧੀਮਾਨ ਸੀਗਾ ਉਹਦਾ ਬਰਥਡੇ ਸੈਲੀਬ੍ਰੇਸ਼ਨ। ਸੋ ਬਹੁਤ ਵਧੀਆ ਲੱਗਾ, ਸਾਰੇ ਰਿਸ਼ਤੇਦਾਰ ਆਏ, ਪੂਰਾ ਇੰਜੋਏ ਕੀਤਾ, ਐ ਪੂਰਾ ਇੰਨਾ ਮਜ਼ਾ ਆਇਆ ਬਹੁਤ ਜ਼ਿਆਦਾ। ਪੇਕੇ ਤੇ ਵੈਸੇ ਹੀ ਬਹੁਤ ਵਧੀਆ ਹੁੰਦਾ ਨਾ।
ਵੈਸੇ ਮੈਨੂੰ ਸਭ ਤੋਂ ਜ਼ਿਆਦਾ ਇਹ ਖੁਸ਼ੀ ਆ ਕਿ ਮੇਰੇ ਬਰਥਡੇ ਵਾਲੇ ਦਿਨ ਉਹਦਾ ਬਰਥਡੇ ਹੋਇਆ ਕਰੂਗਾ, ਇਕੱਠੇ ਭੂਆ ਭਤੀਜਾ ਕੇਕ ਕੱਟਿਆ ਕਰਾਂਗੇ।
ਰਿਲੈਕਸ ਛੱਡੀ, ਬਸ ਰਿਲੈਕਸ। ਜਮਾ ਢਿੱਲੀ ਛੱਡ ਦੇ ਜਮਾ।
ਬਿਲਕੁਲ ਰਿਲੈਕਸ, ਬਿਲਕੁਲ ਰਿਲੈਕਸ ਛੱਡ ਦੋ ਬੋਡੀ।
ਆ ਦੇਖੋ ਜੀ, ਆ ਦੇਖੋ ਬੱਚੇ
ਕਿੱਡਾ ਪਿਆ ਬਈ।
ਖੁਸ਼ੀ ਜ਼ਾਹਰ ਕਰ ਰਹੇ हैं ਬੱਚੇ।
ਇਹ ਤਾਂ ਬਾਲਾ ਕੁਛ ਸੀਗਾ, ਖੜ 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 ਖੜ।
ਬਹੁਤ ਯਾਰ ਆਉਂਦਾ।
ਰਿਲੈਕਸ ਫੀਲ ਹੋ।
ਇਹ ਨਾ ਜਦੋਂ ਆਪਾਂ ਜਦੋਂ ਫੋਨ ਯੂਜ਼ ਕਰਦੇ ਆ ਨਾ, ਸਪਾਈਨ ਉਹ ਹੋ ਜਾਂਦੀ ਹੈ ਡਿਸਲੋਕੇਟ।
ਰਿਲੈਕਸ ਲੱਗ ਰਿਹਾ। ਹਾਂ। ਹਾਂ, ਉਹ ਤੇ ਕੌਣ ਹੈ?
ਆਇਆ ਤੇਰੇ ਕੋਲ।
ਹੈਲੋ।
ਆ ਲਓ ਜੀ ਡਾਕਟਰ।
ਹਾਂਜੀ।
ਚੱਕੀ ਨਹੀਂ ਜਾਣੀ।
ਮਾਮੇ ਘਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੁਛ ਨਹੀਂ ਹੁੰਦਾ।
ਲੂਜ਼ ਛੱਡ ਦੇ, ਠੀਕ ਹੈ।
ਢਿੱਲੀ ਛੱਡ ਦੇ ਬੋਡੀ, ਢਿੱਲੀ ਛੱਡ ਦੇ।
ਕੱਲ ਤੱਕ ਮੈਂ ਕਹਿੰਦੀ ਨਹੀਂ ਲੱਗਦੀ ਸੀ। ਕੀ ਹੋ ਗਿਆ?
ਤੇਰੀ ਮੰਮੀ ਨੂੰ ਕਹਿ ਰਹੀ ਆ ਵੀ ਜਦੋਂ ਸਾਰਿਆਂ ਨੂੰ ਤੇ ਤੇਰੇ ਵਰਗੀ।
ਸਾਰੇ ਭੁੱਲੇ ਹੁਣ ਤਾਂ ਮੈਨੂੰ ਖਾ ਲੈਣਾ ਇੱਕ।
ਚਲੋ ਫਿਰ ਚੱਲੀਏ।
ਮੰਮੀ ਕਹਿੰਦੀ ਪਰ ਮੈਂ ਤਾਂ ਬਾਹਲੀ ਪਤਲੀ ਸੀ।
ਬਹੁਤ ਕਹਿੰਦੇ ਨਾ ਹੋ
ਨਾ, ਬਹੁਤ ਸੋਹਣੀ ਸੀ, ਬਹੁਤ ਜ਼ਿਆਦਾ।
ਬੈਠੋ, ਸੈਂਡਵਿਚ ਮੰਗਾਣੇ।
ਨਹੀਂ ਨਹੀਂ ਨਹੀਂ, ਬਸ।
ਇਹ ਹਰ ਕੁਝ ਮੰਗਾ ਦਿੰਦੇ ਆ।
ਅਸੀਂ ਤਾਂ ਡਾਈਟ ਕਰਦੇ ਆ, ਪਕੌੜੇ ਵੀ।
ਮਟਰ ਵੀ ਖਾ ਕੇ। ਬਹੁਤ ਵਧੀਆ ਲੱਗ ਰਿਹਾ ਆ ਕੇ ਸਾਰੇ ਅਸੀਂ
ਵਧੀਆ।
ਇਹ ਬਣਾ ਲਓ ਮਾਸੀ ਜੀ।
ਆਏ ਹੋਏ ਕਿੱਥੇ ਹੋ ਅੱਜ?
ਮਾਮੇ ਦੇ ਘਰੇ।
ਲਓ, ਇਹ ਚ ਬਣਾ ਲਓ, ਇਹ ਚ ਬਣਾ ਲਓ।
ਹੋਏ ਹੋਏ, ਸੌਰੀ।
ਕਿੱਥੇ ਆਏ ਹੋਏ ਪੁੱਤ? ਨਾਨਕੇ? ਨਾਨਕੇ ਆਏ?
ਹਾਂ, ਬਹੁਤ ਵਧੀਆ ਲੱਗ ਰਿਹਾ ਸਾਨੂੰ ਇੱਥੇ ਆ ਕੇ। ਹਾਂ।
ਤੈਨੂੰ ਕਿੱਦਾਂ ਲੱਗ ਰਿਹਾ ਸੋਹਣੇ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ। ਲਓ ਜੀ, ਸਾਡੇ ਸਾਰੇ ਬੱਚੇ ਆਏ ਹੋਏ ਨੇ ਇੱਥੇ ਤੇ ਅਸੀਂ ਆਏ ਹੋਏ ਹਾਂ। ਦੇਖੋ ਜੀ ਸਾਡੀ ਬਾੜੀ ਤੇ ਬੱਚੇ ਕਰ ਰਹੇ ਨੇ ਇੰਜੋਏ। ਦੇਖੋ ਜੀ, ਮੇਰੇ ਪਾਪਾ ਜੀ ਦੀ ਬਾੜੀ ਬੀਜੀ ਹੋਈ, ਹਰ ਇੱਕ ਚੀਜ਼ ਬੀਜੀ ਹੋਈ ਆ ਉਹਨਾਂ ਨੇ। ਦੇਖੋ।
ਹਾਂ, ਬਹੁਤ ਵਧੀਆ ਲੱਗ ਰਿਹਾ ਨਾ। ਪਾਪਾ ਜੀ ਦੀ ਵਾੜੀ ਕਿੰਨੀ ਵਧੀਆ ਲੱਗ ਰਹੀ ਹੈ ਨਾ।
ਹਾਂ, ਬਹੁਤ ਵਧੀਆ ਲੱਗ ਰਿਹਾ, ਇੰਜੋਏ ਕਰ ਰਹੇ।
ਆਪਾਂ ਭੈਣਾਂ ਇਕੱਠੀਆਂ ਹੋਈਆਂ ਹੋਈਆਂ ਨਾ ਭਰਾਵਾਂ ਦੇ ਘਰ, ਤੇ ਕਿੰਨਾ ਵਧੀਆ ਲੱਗ ਰਿਹਾ। ਅਸੀਂ ਬਹੁਤ ਸਾਰਾ ਇੰਜੋਏ ਕਰ ਰਹੇ ਹਾਂ ਇੱਥੇ ਅੱਜ। ਆ ਗਿਆ ਮੇਰੇ ਲਾਗੇ।
ਲੈ ਸਿਮਰ।
ਨਾ ਲੈ, ਉਹਨੂੰ ਦੇ ਦਿੱਤੇ ਹੁਣ।
ਆ ਲਓ, ਲੈਣ ਦੇਣ ਚੱਲ ਰਿਹਾ ਦੇਖੋ।
ਨਾ ਨਾ ਨਾ, ਇੰਨੇ ਨਹੀਂ ਭਾਬੀ।
ਆ ਲੈਣ ਦੇਣ, ਲੈਣ ਦੇਣ ਚੱਲ ਰਿਹਾ, ਲੈਣ ਦੇਣ ਚੱਲ ਰਿਹਾ।
ਬੱਚਿਆਂ ਨੂੰ ਦਿੱਤੇ ਆ, ਬੱਚਿਆਂ ਦਾ ਪਿਆਰ।
ਪੈਸਿਆਂ ਦਾ।
ਤੂੰ ਨਹੀਂ ਦਿੱਤੇ ਹੁਣ।
ਇੱਕ ਸਾਈਡ।
ਪਿਆਜ਼ ਨੇ ਨਾ ਸਾਰੇ।
ਲਸਣ ਹੈ, ਲਸਣ ਹੈ। ਹਾਂ,
ਉਹ ਤੇ ਬੇਰ ਖਾਂਦੇ ਪਏ। ਹਾਂ, ਮੈਨੂੰ ਪਤਾ ਹੈ ਇੱਧਰ ਦੀ ਜਾਣਾ। ਚੱਲ। ਆਹ ਦੇਖੀ, ਨੀਚੇ ਲੱਗੀਆਂ ਹੋਈਆਂ ਨੇ, ਦੇਖਿਆ ਬੇਲਾਂ? ਦੇਖ, ਆ ਬੇਲਾਂ ਨੇ, ਪਾਪਾ ਜੀ ਨੇ ਲਗਾਈਆਂ ਹੋਈਆਂ ਨੇ। ਆਹ ਫਿਰ ਇੱਧਰ ਪਿਆਜ਼ ਨੇ। ਆਹ ਸਰੋਂ ਪੱਕ ਗਈ। ਕੀ ਬਹੁਤ ਵਧੀਆ ਬੇਰ ਨੇ। ਤੁਸੀਂ ਖਾਧਾ?
ਖਾਈ ਜਾਂਦੇ, ਮੈਂ ਤਾਂ
ਹੈ। ਬਹੁਤ ਵਧੀਆ ਬੇਰ ਨੇ।
ਲੜਾਈ ਵਾਲੀ ਨਾ
ਜੋਤ, ਖਾਣਾ?
ਉਧਰ ਮੈਂ ਦੇਖਿਓ ਵੀਡੀਓ ਬਣਾਉਣ ਲੱਗ ਰਿਹਾ, ਤੈਨੂੰ ਮੈਂ ਜਿਵੇਂ ਵਿੱਚ ਤਾਂ ਡਰ ਲੱਗਦਾ। ਡਿਲੀਟ ਕਰ।
ਥੋੜਾ ਬਈ ਦੀਦੀ ਚਾਹ ਬਣਾ ਰਹੇ ਨੇ ਹੁਣ। ਆ ਲੈ
ਨਾ, ਕੱਚੇ ਨੇ ਤਾਂ ਮੈਂ ਤਾਂ ਲਾਲ ਲਾਲ
ਆ ਫੇਰ ਨਾ ਮੱਧ ਦੇ ਇੱਧਰ।
ਆ ਦੇਖ, ਬੜੇ ਵਧੀਆ ਬੇਰ ਲੱਗੇ ਆ ਬਾਈ।
ਪਤਾ ਨਹੀਂ ਪਿਉਂਦੀ ਨੇ ਕਿ ਕਿਹੜੇ ਨੇ ਇਹ ਫੇਰ।
ਇੱਧਰ ਵੀ ਬਣਾ ਦੇ, ਉੱਧਰ ਵੀ ਬਣਾ ਦੇ।
ਹਾਂ, ਪਿਉਂਦੀ ਤਾਂ ਲੰਬੇ ਹੁੰਦੇ ਨੇ।
ਇਹ ਕੋਲ ਬੇਰੀ ਹੈ।
ਹੋਰ ਮਿਲੇ ਨਹੀਂ ਤੁਹਾਨੂੰ ਕੋਈ ਵਧੀਆ?
ਇਹਨੂੰ ਮੈਂ ਛੋਟੀ ਆ ਨਾ।
ਤੁਹਾਨੂੰ
ਲੈਣਾ?
ਆ ਲਓ, ਉਹ ਖਾ ਲਿਆ ਨਹੀਂ ਥੋੜਾ ਜਿਹਾ ਆਈ ਖਾਈ ਜਾਂਦੇ।
ਸਾਫ਼ ਕਰਕੇ।
ਇਹ ਬਾਹਰ ਮਟਰ ਕਾ ਤਾਂ ਬਣਾਉਂਦੇ ਤੇ ਨਹੀਂ ਥੋੜੀ ਜਿਹੀ ਲੱਗ ਰਹੀ।
ਲੈ ਲੈ ਭਾਬੀ ਜਾਨ,
ਤੋੜ ਕੇ ਦੇ ਦੋ।
ਲੈ ਤੂੰ ਵੀ ਖਾ ਭਾਬੀ ਜਾਨ।
ਖਾਣੇ ਨੂੰ।
ਨਾ, ਉਹ ਕਹਿੰਦਾ ਆਪ ਪਾਪਾ ਕਹਿੰਦਾ ਜਦ ਮੇਰੇ ਦੂਜੇ ਨੇ।
ਤੂੰ ਵੀ ਖਾ ਲੈ। ਹਾਏ, ਟੁੱਟਿਆ ਪਿਆ ਅਨਾਰ ਵਿਚਾਰਾ।
ਹਾਏ, ਗੈਂਦੇ ਦੇ ਕਿੰਨੇ ਹੋ ਰਹੇ ਨੇ ਫੁੱਲ।
ਕਿੰਨੇ ਸੋਹਣੇ ਮਟਰ ਲੱਗੇ ਹੋਏ, ਮਟਰ ਬਹੁਤ ਪਿਆਰੇ ਨੇ ਇਹ ਸਾਰੇ। ਆਹ ਕਿੰਨੇ ਸੋਹਣੇ।
ਮੇਰੇ ਮਾਂ ਦਾ ਦੇਖਦਾ।
ਕਿਹੜਾ? ਆਹ ਦੇਖ, ਆ ਬੈਠੀ, ਲੈ ਇਹਨੂੰ ਦੇਖ। ਦੇਖੀ ਉਹ ਕਿੰਨਾ
ਨੋ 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 ਨੋ।
ਚੱਕ ਕੇ ਬੈਠ ਕੇ ਖੜੇ ਹੋ।
ਓਏ ਹੋਏ, ਧੁੱਪ ਨਾਲ ਦੇਖੀ ਕਿਵੇਂ ਕਰਦਾ, ਧੁੱਪ ਨਾਲ ਮੂੰਹ।
ਲਾਲ ਹੋ ਗਿਆ, ਰੈੱਡ ਹੋ ਗਿਆ। ਪਹਿਲੀ ਗਰਮੀਆਂ ਨੇ।
ਉਹ ਕਹਿੰਦੇ ਹੋਣਗੇ ਗੁਆਂਢੀ ਆ ਜਵਾਕ ਰੋਲਾਂ ਨੇ ਪਤਾ ਲੱਗ ਜੇ ਗੁਆਂਢੀਆਂ ਦੇ ਆ
ਚਲੋ ਬਈ।
ਇਹਨਾਂ ਨੂੰ।